ਨਸ਼ਾ ਵੇਚਣ ਤੋਂ ਰੋਕਣਾ ਨੌਜਵਾਨ ਨੂੰ ਪਿਆ ਮਹਿੰਗਾ ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਕਾਉਂਦੇ ਸੀ ਤੇ ਡੇਵਟ ਨੂੰ ਧੱਕਾ ਨਸ਼ਾ ਵੇਚਣ ਤੋਂ ਇਸੇ ਜੀ ਰੰਜਸ਼ ਕਰੇ ਆ ਕੇ ਗੋਲੀਆਂ ਮਾਰ ਦਿੱਤੀ 35 ਜਣੇ ਆਏ ਤਿੰਨ ਚਾਰ ਪਿਸਤੌਲ ਹੀ ਇਹਨੂੰ ਰੋਕਦਾ ਹੈ ਨਸ਼ਾ ਵੇਚਣ ਤੋਂ ਅਣਪਛਾਤੇ ਵਿਅਕਤੀਆਂ ਨੇ ਨੌਜਵਾਨ ਤੇ ਚਲਾਈਆਂ ਤਾੜ-ਤਾੜ ਗੋਲੀਆਂ ਸ਼ਰੀਆਮ ਗੋਲੀ ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ ਜਗੇ ਪਤਾ ਪੁਲਿਸ ਨੇ ਖੋਲ ਵੀ ਉਥੋਂ ਬਰਾਮਦ ਕਰ ਲਿਆ ਮੈਨੂੰ ਪਤਾ ਲੱਗਾ ਹੁਣ ਤੇ ਦੂਸਰੀ ਗੱਲ ਆ ਵੀ ਇਹਦੇ ਛੱਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾ ਕੱਢੀ ਨੰਗਾ ਨਾਚ ਹੋ ਰਿਆ ਨਾ ਇਹ ਮਹਿਤਾਬ ਸਿੰਘ ਵਟਾਲਾ ਮਦਰ ਸਿੰਘ ਸਰਪੰਚ ਦੀ ਸਿਹਤ ਹੋ ਰਹੀ ਆ ਨੌਜਵਾਨ ਹੋਇਆ ਗੰਭੀਰ ਜ਼ਖਮੀ ਹਸਪਤਾਲ ਚ ਕਰਵਾਇਆ ਦਾਖਲ ਦੱਸੇ ਕੋਰੀਆਂ ਲੱਗੀਆਂ ਸੀ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਂਗੇ ਸਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਜਾਂਦੀ ਹੈ ਇਨਾ ਤੋਂ ਬਾਅਦ ਪਿੰਡ ਚ ਬਣਿਆ ਦਹਿਸ਼ਤ ਦਾ ਮਾਹੌਲ ਮੈਨੂੰ ਵੀ ਪਹੁੰਚ ਗਿਆ ਵੀ ਇਤਨਾ ਨਾ ਜਮਾ ਡੇਵਿਡ ਮਸੀਹ ਉਹਨੇ ਕੁਲੀ ਦਾ ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ ਸਾਰੇ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਵੀ ਪਤਾ ਮਦਨ ਸਰਪੰਚ ਨੂੰ ਵੀ ਪਤਾ ਨਸ਼ਾ ਪਿੰਡ ਦੇ ਵਿੱਚ ਵੇਚਦਾ ਇਹ ਤੇ ਪਰਚੇ ਵੀ ਹੈਗੇ ਐਨਡੀਪੀ ਐਕਸ ਦੇ ਚੈੱਕ ਵੀ ਕਰ ਸਕਦੇ ਆ ਪਿੰਡ ਵਾਸੀ ਤੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਕੀਤੀ ਮੰਗ ਆਏ ਆਨੇ ਨੂੰ ਕੱਢ ਦੋ ਬਾਹਰ ਕੱਢ ਦੋ ਸਾਨੂੰ ਮਾਰ ਦੋ ਇਹਨਾਂ ਲੋਕਾਂ ਨੂੰ ਗਰੀਬਾਂ ਨੂੰ ਚੜ ਕੱਢੋ ਇਹਨੂੰ ਸੱਚੇ ਗਾਲ ਤੁਸੀਂ ਦੇਖ ਰਹੇ ਹੋ ਸ਼ਬਦਾ ਦੀ ਤਾਕਤ ਹੈ ਬਨ ਮੀਡੀਆ ਮੈਂ ਪੂਜਾ ਅੰਮ੍ਰਿਤਸਰ ਦੇ ਪਿੰਡ ਵੱਡਾਲਾ ਪਿੱਟੇ ਬੰਡ ਵਿੱਚ ਦੇਰ ਰਾਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਉੱਥੇ ਕੋ ਜਾਣ ਪਛਾਤੇ ਵਿਅਕਤੀਆਂ ਨੇ ਤਾੜ-ਤਾੜ ਗੋੜੀਆਂ ਚਲਾ ਦਿੱਤੀਆਂ ਇਸ ਗੋਲੀਬਾਰੀ ਵਿੱਚ ਇੱਕ ਨੌਜਵਾਨ ਜੜਾ ਗੰਭੀਰ ਜ਼ਖਮੀ ਹੋ ਜਾਂਦਾ ਹੈ ਜ਼ਖਮੀ ਨੌਜਵਾਨ ਦਾ ਨਾਮ ਦਿਲਬਖ ਸਿੰਘ ਦੱਸਿਆ ਜਾ ਰਿਹਾ ਤੇ ਇਸ ਦੇ ਮੋਢੇ ਤੇ ਗੋਲੀ ਲੱਗੀ ਹੈ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਜਾਂਦਾ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਰਾਤ 2:08 ਵਜੇ ਕਰੀਬ ਵਾਪਰੀ ਹੈ ਜਿੱਥੇ ਕੁਝ ਜਾਣ ਪਛਾਤੇ ਵਿਅਕਤੀਆਂ ਨੇ ਇੱਕ ਦਿਲਬਾਗ ਨਾਮ ਦੇ ਨੌਜਵਾਨ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਪਿੰਡ ਵਾਸੀਆਂ ਪੀੜਤ ਦਿਲਬਖ ਸਿੰਘ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੇਰ ਰਾਤ ਉਹ ਘਰ ਵਿੱਚ ਰੰਗ ਕਰ ਰਹੇ ਸੀ ਅਤੇ ਬਾਹਰੋਂ ਗੋਲੀਆਂ ਚੱਲਣ ਦੀ ਆਵਾਜ਼ ਆ ਸੁਣਾਈ ਦਿੱਤੀ ਅਤੇ ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ ਤਾਂ ਦਿਲਬਖ ਸਿੰਘ ਜਿਹੜਾ ਖੂਨ ਨਾਲ ਲਤਪਤ ਮਿਲਿਆ ਅਤੇ ਮੌਕੇ ਤੇ ਦੋ ਦਿਨ ਖੋਲ ਵੀ ਬਰਾਮਦ ਹੋਏ ਉਹਨਾਂ ਨੇ ਦੱਸਿਆ ਕਿ ਦਿਲਬਖ ਸਿੰਘ ਨੇ ਮੋਢੇ ਤੇ ਗੋਲੇ ਲੱਗ ਗਿਆ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਉਸ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਪਿੰਡ ਦੇ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਪਿੰਡ ਦਾ ਸਰਪੰਚ ਜਿਹੜਾ ਨਸ਼ੇ ਦਾ ਕਾਰੋਬਾਰ ਚ ਚਲਾਉਂਦਾ ਸੀ ਅਤੇ ਜਦੋਂ ਉਸ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਤਾਂ ਉਸ ਦਾ ਸਰਪੰਚ ਨਾਲ ਝਗੜਾ ਹੋ ਗਿਆ ਜਿਸ ਦੇ ਚੱਲਦੇ ਉਸ ਨੇ ਕੁਝ ਅਣਪਛਾਤੇ ਨੌਜਵਾਨਾਂ ਨੂੰ ਨਾਲ ਲੈ ਕੇ ਉਸ ਤੇ ਗੋਲੀਬਾਰੀ ਕਰ ਦਿੱਤੀ ਜਿਸ ਕਾਰਨ ਇੱਕ ਗੋਲੀ ਜਿਹੜੀ ਉਸ ਦੇ ਮੋਢੇ ਤੇ ਲੱਗਦੀ ਹੈ ਜਿੱਥੇ ਕਿ ਉਹ ਗੰभीर ਜ਼ਖਮੀ ਹੋ ਜਾਂਦਾ ਹੈ ਉਹਨਾਂ ਕਿਹਾ ਕਿ ਕਈ ਵਾਰ ਇਸ ਦੀ ਸ਼ਿਕਾਇਤ ਹੈ ਜੋ ਪੁਲਿਸ ਨੂੰ ਦਿੱਤੀ ਗਈ ਆ ਪਰ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ ਇਸ ਦੇ ਨਾਲੇ ਪਿੰਡ ਵਾਸੀਆਂ ਨੇ ਵੀ ਸਰਪੰਚ ਤੇ ਗੰਭੀਰ ਦੋਸ਼ ਲਗਾਏ ਨੇ ਉਹਨਾਂ ਕਿਹਾ ਕਿ ਇਹ ਇਹ ਕੁਝ ਨੌਜਵਾਨਾਂ ਨੂੰ ਨਾਲ ਲੈ ਕੇ ਨਸ਼ੇ ਦਾ ਕਾਰੋਬਾਰ ਚਲਾਉਂਦਾ ਹੈ ਤੇ ਲੋਕਾਂ ਵੱਲੋਂ ਇਸ ਨੂੰ ਕਈ ਵਾਰ ਰੋਕਿਆ ਗਿਆ ਤੇ ਪ੍ਰਸ਼ਾਸਨ ਨੇ ਇਸ ਦੀ ਕਈ ਵਾਰ ਸ਼ਿਕਾਇਤ ਵੀ ਦਿੱਤੀ ਗਈ ਆ ਪਰ ਪ੍ਰਸ਼ਾਸਨ ਆ ਜੋ ਕੋਈ ਕਾਰਵਾਈ ਨਹੀਂ ਕਰਦਾ ਉਹਨਾਂ ਦਾਵਾ ਕੀਤਾ ਕਿ ਜਦੋਂ ਦਿਲਬਖ ਸਿੰਘ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਨੇ ਇਸ ਨੂੰ ਟਾਰਗੇਟ ਕੀਤਾ ਤੇ ਇਸ ਤੇ ਗੋਲੀਬਾਰੀ ਕਰ ਦਿੱਤੀ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਜਾਂਦਾ ਹੈ ਪੁਲਿਸ ਨੇ ਦਾਵਾ ਕੀਤਾ ਕਿ ਨਸ਼ੇ ਦੇ ਕਾਰੋਬਾਰ ਨੂੰ ਲੈ ਕੇ ਇਹ ਗੋਲੀਬਾਰੀ ਕੀਤੀ ਗਈ ਹੈ ਪਰ ਅਸਲ ਕਾਰਨ ਜਿਹੜਾ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਪੁਲਿਸ ਨੇ ਖੋਰ ਬਰਾਮਦ ਕਰਕੇ ਕੇਸ ਜਿਹੜਾ ਦਰਜ ਕਰ ਲਿਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋਸ਼ੀਆ ਦੀ ਭਾਲ ਜਿਹੜੀ ਹੈ ਜਾਰੀ ਕਰ ਦਿੱਤੀ ਹੈ ਅਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਪਿੰਡ ਵਿੱਚ ਨਸ਼ੇ ਅਤੇ ਗੁੰਡਾਗਰਦੀ ਨੂੰ ਰੋਕਿਆ ਜਾ ਸਕੇ ਇਸ ਸਬੰਧੀ ਪੀੜਤ ਪਰਿਵਾਰਕ ਮੈਂਬਰਾਂ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਸੁਣੋ। ਈ ਨਾਲੇ ਦਿਲਬਖ ਸਿੰਘ ਕਿਹੜਾ ਪਿੰਡ ਉਹਡਾਲਾ ਪਿੱਤੇ ਵੱਡ ਕੀ ਗੱਲ ਹੋਈ ਸੀ ਓਏ ਉਹ ਮਾ ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਟ ਕੋ ਨਸ਼ਾ ਵਕਾਉਂਦੇ ਸੀ ਤੇ ਡੇਵਟ ਨੂੰ ਡੱਕਾ ਨਸ਼ਾ ਵੇਚਣ ਤੋਂ ਇਸੇ ਜੀ ਰੰਜਸ਼ ਕਰੇ ਆ ਕੇ ਗੋਲੀਆਂ ਮਾਰ ਦਿੱਤੀ 35 ਜਣੇ ਆਏ 3 4 ਪਿਸਤੌਲ ਹੀ ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ ਗੁੰਨੀ ਗੁੰਨੀ ਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਹਾਂਜੀ ਕਦੋਂ ਦਾ ਪਿੰਡ ਚ ਨਹੀਂ ਸਕਦਾ ਨਿਕਲਦਾ ਇਹ ਬਹੁਤ ਚਿਰ ਹੋ ਗਿਆ ਜੀ ਜੋ ਸਰਪੰਚ ਬਣਿਆ ਜੀ ਮਤਨ ਉਹ ਤਾਂ ਉਹਦਾ ਵੀ ਗੰਡਿਆ ਜੀ ਤੇ ਹੁਣ ਫੇ ਤੁਹਾਨੂੰ ਕਿੱਥੇ ਆ ਕੇ ਗੋਲੀ ਮਾਰੀ ਮੇਰੇ ਘਰੇ ਆ ਕੇ ਮਾਰੀਆਂ ਜੀ 30 35 ਜਣੇ ਆਏ ਕਰਦਾ ਇਹ ਲੋਕਾਂ ਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ ਹਾਂ ਜੀ ਔਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਆ ਗਈ ਕੋਈ ਮੈਂ ਤਾਂ ਚੇਕੇ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ ਮੈਂ ਤਾਂ ਮੇਨੂੰ ਕੰਮ ਤੇ ਉਹਨਾਂ ਕੰਮ ਤੇ ਜਾਂਦਾ ਮੇਰੀ ਔਰ ਕੋਈ ਰੰਜਿਸ਼ ਨਹੀਂ ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ ਕਿੰਨੇ ਕੇ ਫੈਰ ਕੱਢੇਗੇ ਫੈਰ ਇਹਨ ਬਥੇਰੇ ਕੱਢੇ ਆ ਹਾਂਜੀ ਕਰਤੇ ਹੁੰਦੇ ਬੰਦੇ ਕਰਤੇ ਸੀ ਗੱਟੀਆਂ ਕੋਈ ਤਰ੍ਹਾਂ ਕੇ ਜਿਆਦੇ ਜਾਣੇ ਤਰਕੇ ਦੀ 35 ਜਾਣੇ ਸੀ ਪਿੰਡ ਦੇ ਹੀ ਬੰਦੇ ਆ ਤੇ ਮੌਕੇ ਤੇ ਪੁਲਿਸ ਪਹੁੰਚੀ ਪੁਲਿਸ ਨੂੰ ਬਾਅਦ ਕੁ ਘੰਟੇ ਬਾਅਦ ਪੁਲਸ ਆਈ ਆ ਜਫਮ ਫੌਨ ਚੈੱਕ ਕੀਤੇ ਫਿਰ ਪੁਲਿਸ ਨੇ ਕੱਢਿਆ ਕਿਰੇ ਚੋਂ ਦੋ ਬੰਦੇ ਨੇ ਰਸਤੇ ਬਲਾਕ ਕੀਤੇ ਸੀ ਅੱਛਾ ਜੀ ਉਸ ਤੋਂ ਬਾਅਦ ਇਹ ਕਿ ਅਗਰ ਹਸਪੀਟਲ ਬਾਅਦ ਗੋਲੀਆਂ ਕਿੱਥੇ ਗਈਆਂ ਜਿੱਦੀ ਮੇਰੇ ਮੋਢੇ ਦੇ ਦੋ ਗੋਲੀਆਂ ਆ ਜੀ ਡੇਵਿਡ ਨਾਲ ਹੋਰ ਮੁੰਡੇ ਸੀ ਜਿਹੜੇ ਮੇਰੇ ਚਲਾਈ ਡੇਵਿਡ ਨੇ ਚਲਾਈ ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ ਉਹ ਉਹ ਬਚਾ ਹੋ ਗਿਆ ਬੇਟੇ ਦਾ ਇਨਸਾਫ ਦੀ ਮੰਗ ਕਰਦੇ ਹਾਂ ਜੀ ਇਹ ਨਸ਼ਾ ਰੁਕਣਾ ਕਰਕੇ ਜਾਵੇ ਗੱਲ ਦੀ ਹਾਂਜੀ ਨਸ਼ਾ ਰੁਕਣਾ ਚਾਹੀਦਾ ਜੀ ਵੇਜ ਦਾ ਗੋਲ ਵੇ ਮਹਿਤਾਬ ਆ ਰਿਹਾ ਜੀ ਡੇਵਿਡ ਵੇਚਦਾ ਏ ਠੀਕ ਹੈ ਹਾਂਜੀ ਇਹ ਇਹ ਨਸ਼ੇ ਤੋਂ ਡੱਕਦੇ ਜੀ ਇਹ ਜੇ ਅਮਰਤਾ ਦੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵੇਚਦਾ ਏ ਨਾਲ ਮਜੀ ਸਰਪੰਚ ਆ ਅੱਜ ਉਹ ਹਾਦਸਾ ਲੱਗ ਕੇ ਆ ਕੇ ਪਿਆ ਅੱਛਾ ਜੀ ਕਿੰਨੇ ਜਾਣੇ ਸੀ ਉਹ ਹੋਣੇ 35 ਜਾਣੇ ਇਹ ਕਿੰਨੇ ਹਥਿਆਰ ਸੀ ਹਾਂਜੀ ਕਬਹੁ ਬਾਬਾ ਜਾਣਿਆ ਹੋਏ ਜਿੰਨੇ ਜਾਣੇ ਹੁਣਾਂ ਕੋ ਹਥਿਆਰ ਸੀਗੇ ਕਿੰਨੀਆਂ ਗੋਲੀਆਂ ਚੱਲੀਆਂ ਸੀ ਕਾਫੀ ਚੱਲੀਆਂ ਸੀਗੀਆਂ ਇਹਨਾਂ ਦੇ ਕਿਲੀਆਂ ਲੱਗੀਆਂ ਇਹਨਾਂ ਤੇ ਦੋ ਗੋਲੀਆਂ ਲੱਗੀਆਂ ਉਹ ਰਿਚ ਕਿੱਥੇ ਦਸਤਖਤ ਕਰਾਇਆ ਨਾ ਹਾਂਜੀ ਇਹ ਗੁਰਨਾਨਕ ਹਸਪੀਟਲ ਇਹ ਪਹੁੰਚ ਗਈ ਮੌਕੇ ਤੇ ਹਾਂਜੀ ਅੱਧੇ ਘੰਟੇ ਬਾਅਦ ਆਈ ਜੀ ਉਹ ਨਹੀਂ ਆਣ ਕੇ ਸਾਨੂੰ ਉਹ ਸਾਨੂੰ ਨਿਕਲ ਨਹੀਂ ਸੀ ਤੇ ਦੋਨੋਂ ਰਸਤੇ ਬਲੌਕ ਹੋਏ ਸੀਗੇ ਸਾਨੂੰ ਹਸਪੀਟਲ ਨਹੀਂ ਸੀ ਆਉਂਦੇ ਹੁੰਦੇ ਫਿਰ ਉਹ ਮਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ ਫਿਰ ਅਸੀਂ ਹਸਪੀਟਲ ਪਹੁੰਚੇ ਹਾਂ ਕੁੱਝ ਪਹੁੰਚੀ ਜੀ ਇੱਥੇ ਹਾਂਜੀ ਹਾਂਜੀ ਉੱਥੇ ਪਿੰਡ ਦਾ ਹਸਪੀਟਲ ਆਇਆ ਨਹੀਂ ਇੱਥੇ ਪਹੁੰਚੀ ਹਸਪੀਟਲ ਹਸਪੀਟਲ ਪਹੁੰਚਣਾ ਇੱਥੇ ਨਹੀਂ ਜਾਈ ਠੀਕ ਜੀ ਬਿਆਨ ਦਰਜ ਕਰਾਤੇ ਜੀ ਹਾਂ ਬਿਆਨ ਦਰਜ ਕਰਾਏ ਨਹੀਂ ਠੀਕ ਹਾਂ ਕਰਦੇ ਮੈਂ ਸਵਿੰਦਰ ਸਿੰਘ ਮਟੋੜਾ ਸਾਡਾ ਸਰਪੰਚ ਹਾਂ ਮਟੋੜਾ ਤਾਂ ਜਿਹੜੀ ਗੋਲੀ ਚੱਲੀ ਆ ਕੀ ਮਸਲਾ ਕੀ ਪੈ ਰਹੀ ਕੋਈ ਦੇਖੋ ਜੀ ਗੋਲੀ ਚੱਲੀ ਮੈਨੂੰ ਫੋਨ ਗਿਆ ਪਿੰਡ ਤੋਂ ਮੇਰਾ 1 ਕਿਲੋਮੀਟਰ ਘਰ ਦੂਰ ਆ ਪਿੰਡ ਤੋਂ ਮੈਨੂੰ ਫੋਨ ਗਿਆ ਵੀ ਤਾਣਾ ਜੰਮਾ ਡੇਵਿਡ ਮਸੀ ਉਹਨੇ ਗੋਲੀ ਚਾ ਉਹਗੇ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ ਸਾਰੇ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਵੀ ਪਤਾ ਮਦਨ ਸਰਪੰਚ ਨੂੰ ਵੀ ਪਤਾ ਨਸ਼ਾ ਪਿੰਡ ਦੇ ਵਿੱਚ ਵੇਚਦਾ ਇਹ ਤੇ ਪਰਚੇ ਵੀ ਹੈਗੇ ਐਨਡੀਪੀ ਐਕਸ ਦੇ ਚੈੱਕ ਵੀ ਕਰ ਸਕਦੇ ਆ ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ ਇਸ ਇਹ ਸਾਡਾ ਜੱਸੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ ਇਹ ਠੇਕੇਦਾਰ ਆ ਇਹਦੇ ਨਾਲ ਚਲੋ ਮਤਲਬ 20 50 ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ ਦੀ ਨਿਸ਼ਾਨਾ ਵੇਚ ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੀ ਪੈਂਦੀ ਬੇਅਦਬੀ ਕੀਤੀ ਸੀ ਨਹੀਂ ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੇ ਗਏ ਅੱਜ ਪਿੰਡ ਦੇ ਵਿੱਚ ਨੰਗਾ ਨਾਚ ਹੋਇਆ ਸ਼ਰੀਆਮ ਗੋਲੀਆਂ ਮਾਰੀਆਂ ਕਿੰਨੇ ਕਿੰਨੇ ਵਜੇ ਦੀ ਘਟਨਾ ਜੀ ਹੈ ਏ ਜੀ ਮੈਨੂੰ ਤੇ 9 ਵਜੇ ਦੇ ਕਰੀਬ ਫੋਟਾ ਲੱਗਾ ਮੈਨੂੰ ਫੋਨ ਗਿਆ ਜਦੋਂ ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ ਐਸਚੋਨ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆ ਗੱਲਬਾਤ ਹੋ ਗਈ ਹੈ ਸ਼ਰੀਆਮ ਗੁਲੀ ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੁਲੀ ਚਲਾਈਆਂ ਸਾਰੇ ਪਿੰਡ ਦੇ ਜਗ ਪੁਲਿਸ ਨੇ ਖੋਲ ਵੀ ਉਥੋਂ ਬਰਾਮਦ ਕਰ ਲਿਆ ਮੈਨੂੰ ਪਤਾ ਲੱਗਾ ਹੁਣ ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾ ਕੱਢੀ ਨੰਗਾ ਨਾਚ ਹੋ ਰਿਆ ਨਾ ਇਹ ਮਹਿਤਾਬ ਸਿੰਘ ਵਡਾਲਾ ਮਦਰ ਸਿੰਘ ਸਰਪੰਚ ਦੀ ਸਹੈਤ ਹੋ ਰਿਹਾ ਮੈਂ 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 ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ ਮੈਂ ਸਿਆਸਤ ਛੱਡ ਦੂੰਗਾ ਜੇ ਮੇਰੇ ਕਰਕੇ ਕਹਿੰਦੇ ਨੇ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ ਡਰਾਉਂਦੇ ਨੇ ਪਰ ਮੈਂ ਸਿਆਸਤ ਛੱਡ ਦਿੰਦਾ ਮੈਂ ਮਹਿਤਾਬ ਸਿੰਘ ਮਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖ ਕੇ ਆਪਣੇ ਪਿੰਡ ਦੇ ਵਿੱਚ ਰਾਜ ਕਰੇ ਮੈਂ ਸਿਆਸਤ ਛੱਡੀ ਆ ਆਪਣਾ ਪਿੰਡ ਦੇ ਵਿੱਚ ਨਾ ਕੋਈ ਗਰੀਬ ਨੂੰ ਤੰਗ ਨਾ ਕਰੇ ਇਹ ਤਾ ਧੱਕੇਸ਼ਾਹੀ ਨਾ ਕਰੇ ਆਪਣੀ ਐ ਜਿਹੜੀ ਸਿਆਸਤ ਆ ਨਾਰਮਲ ਕਰੇ ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਪੁਲਿਸ ਦਾ ਰਵਈਆ ਕਿਸ ਤਰ੍ਹਾਂ ਦਾ ਹੈ ਦੇਖੋ ਜੀ ਪੁਲਿਸ ਨੇ ਹੁਣ ਦੱਸ ਦਿੱਤਾ ਪੁਲਿਸ ਗਈ ਮੌਕੇ ਤੇ ਗਈ ਹੈ ਹੁਣ ਵੇਖੋ ਕੀ ਕਰਦੀ ਪੁਲਿਸ ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਇਹ ਵੀ ਲਗਾਤਾਰ ਹੋ ਰਹੀਆਂ ਜੀ ਤੁਹਾਨੂੰ ਪਤਾ ਹੀ ਜੋ ਵੀ ਚੱਲਣ ਦੇ ਪਿੰਡ ਦੇ ਵਿੱਚ ਸਾਰੇ ਪਹਿਲਾਂ ਸੁਣਾਉਣੇ ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ ਚਲੋ ਆਪਣੀ ਕਾਰਵਾਈ ਕਿਹੜੇ ਲੱਗੇ ਪੁਲਿਸੇ ਕੱਢ ਦੇ ਥਾਣਾ ਕੰਬੋ ਆ ਜੀ ਪੁਲਿਸ ਅੱਜ ਤੱਕ ਕਾਰਵਾਈ ਨਹੀਂ ਕੀਤੀ ਸ਼ੱਕ ਹੋ ਇਹਨਾਂ ਬਾਰੇ ਨਸ਼ਾ ਜੀ ਭਾਜੀ ਤੁਹਾਨੂੰ ਪਤਾ ਹੀ ਹੈ ਜਿੱਥੇ ਮਾੜਾ ਢਿੰਗਰਾ ਕਲੋਨੀ ਹੋ ਗਈ ਤੇ ਬਡਾਲਾ ਭਿੱਟੇ ਵਾਟੇ ਸ਼ਰੀਆ ਪਤਾ ਹੀ ਸਾਰੇ ਪਤਾ ਹੀ ਪ੍ਰਸ਼ਾਸਨ ਨੂੰ ਪਤਾ ਪ੍ਰਸ਼ਾਸਨ ਨੂੰ ਚੋਰੀ ਛਿਪੇ ਖੜਾ ਹੋ ਜਾਂਦਾ ਜੀ ਲੇਕਿਨ ਲੱਗਦਾ ਨਹੀਂ ਜਿਵੇਂ ਪਿਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਗਨ ਲੈ ਕੇ ਬੰਦੇ ਤਰੇ ਫਿਰਦੇ ਸੀ ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ ਗੋਲੀਆਂ ਚੱਲਦੀਆਂ ਕਿ ਲੱਗਦਾ ਕਿ ਵੱਡਾ ਹਾਸਾ ਦਾ ਇੰਤਜ਼ਾਰ ਕਰ ਰਿਹਾ ਵੱਡਾ ਹਾਸਾ ਵੇਖੋ ਜੀ ਇਹਦਾ ਮੈਂ ਮੈਂ ਅੱਗੇ ਭੁਗਤ ਚੱਕਾ ਮੈਨੂੰ ਵੀ ਇੱਕ ਗੈਂਗਸਟਰਾਂ ਕੋ ਧਮਕੀਆਂ ਦਵਾਈਆਂ ਗਈਆਂ ਮੈਂ ਕਿ ਮੇਰੀ ਵੀ ਪੀੜੀ ਸੀ ਦੇ ਅਗਰ ਚੱਲੀ ਮੈਨੂੰ ਵੀ ਗੋਲੀ ਦੀ ਧਮਕੀ ਦਵਾਈ ਗਈ ਆ ਪਰ ਪ੍ਰਸ਼ਾਸਨ ਨੇ ਉਹ ਵੀ ਕੋਈ ਕਾਰਵਾਈ ਨਹੀਂ ਕੀਤੀ ਹੁਣ ਇਹਦਾ ਨਤੀਜਾ ਵੇਖ ਲਓ ਜਿਹੜਾ ਜਿਹ ਐਸ ਬੋਲਦਾ ਮੈਨੂੰ ਵੀ ਨਤੀਜਾ ਭੁਗਤਣਾ ਪਵੇ ਪਰ ਕੋਈ ਗੱਲ ਨਹੀਂ ਆ ਪਰ ਸੱਚ ਨਹੀਂ ਜਨਮਰ ਆ ਵੀ ਬੋਲਾਂਗੇ ਪਰ ਇਹ ਜਿਹੜੀ ਗੱਲ ਹੈ ਨਾ ਕਿ ਇਹ ਜਿਹੜਾ ਆਪਣਾ ਪਿੰਡ ਦੇ ਵਿੱਚ ਜੋ ਗੁੰਡਾਗਰਦੀ ਹੋਣੀ ਨਹੀਂ ਨਾ ਹੀ ਕਿਨੇ ਵੀ ਬੰਦ ਕੀਤੀ ਜਾ ਸਕਦੀ ਹੈ ਲੱਗਦਾ ਟੈਨਸ਼ਨ ਪੰਜਾਬ ਦੇ ਮੁੱਖ ਮੰਤਰੀ ਨੂੰ ਗਿਆ ਗਿਆ ਕਿ ਨਸ਼ਾ ਤੇ ਗੈਂਗਸਟਰ ਜਿਹੜਾ ਖਤਮ ਕੀਤੀ ਜਾ ਕੇ ਲੱਗਦਾ ਹੈ ਖਤਮ ਹੋ ਸਕੇ ਜਦੋਂ ਅਗਰ ਪੁਲਸ ਸਾਧ ਨਹੀਂ ਲੱਗਦਾ ਪੁਲਸ ਰਣੀ ਹੋਗੀ ਨਾਲ ਪੁਲਸ ਰਣੀ ਨਹੀਂ ਜੇ ਪੁਲਸ ਚਾਵੇ ਤਾਂ ਖਤਮ ਹੋ ਸਕਦੀ ਹੈ ਜੀ ਪੁਲਿਸ ਜਿਹੜੀ ਸਿਆਸੀ ਤਪ ਸ਼ਹਿਦ ਹੋ ਰਿਹਾ ਜੀ ਮਹਿਤਾਬ ਸਿੰਘ ਮਡਾਲੇ ਦੀ ਸ਼ਹਿਦ ਹੋ ਰਿਹਾ ਜੀ ਮੈਂ ਸ਼ਰਿਆਮ ਕਹਿੰਦਾ ਨਹੀਂ ਜੇ ਪਹਿਲਾਂ ਟਾਈਮ ਸਿਰ ਕਾਰਵਾਈ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਇਹ ਹਾਸਾ ਨਹੀਂ ਹੋਣਾ ਬਿਲਕੁਲ ਨਹੀਂ ਹੋਣਾ ਜੀ ਇਸ ਜੇਵਡ ਨੂੰ ਪੁਲਿਸ ਨੇ ਫੜਿਆ ਸੀ ਪੁਲਿਸ ਨੂੰ ਛੁਡਾਇਆ ਕਿਸ ਨੇ ਛੁਡਾਇਆ ਇਹ ਮਹਿਤਾਬ ਸਿੰਘ ਮਡਾਲਾ ਨੇ ਛੁਡਾਇਆ ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨਾਚ ਕਰਾਇਆ ਮਹਿਤਾਬ ਸਿੰਘ ਮਡਾਲਾ ਨੇ ਕਰਾਇਆ ਇਹ ਜੋ ਸ਼ਹਿਦ ਦਿੱਤੀ ਆ ਉਸ ਨੇ ਦਿੱਤੀ ਆ ਨਜਾਇਜ਼ ਹਥਿਆਰ ਉਹਦੇ ਕੋਲ ਅੱਜ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਜਹੇਦਾਰ ਬੰਦਾ ਹੈ ਇਹਦੇ ਗੋਲੀਆਂ ਵੱਜੀਆਂ ਨੇ ਮਤੇਰ ਸਿੰਘ ਬਡਾਲਾ ਕਿੱਥੇ ਰਹਿੰਦਾ ਵਾ ਕੋਣ ਹੈ ਮਧੂਵਨ ਕਲੋਨੀ ਦੇ ਵਿੱਚ ਰਹਿੰਦਾ ਜੀ ਬਾਹਰ ਕੰਦਰ ਪੰਜਾਬ ਦੀ ਜੇ ਮੈਡਲ ਕੋਈ ਉਥੇ ਵਾਰਨਸ ਹੋਈ ਹੈ ਮਧੂਵਨ ਕਲੋਨੀ ਦੇ ਵਿੱਚ ਗੱਲ ਪਰਚਾ ਲੈ ਤੁਹਾਡੇ ਸਾਹਮਣੇ ਇਹ ਵੀਡੀਓ ਚੱਲਣ ਦੀ ਵੇਖਣ ਹੀ ਰਹਾ ਜੋ ਵੀ ਹੋਇਆ ਇਹ ਉਹੀ ਅੱਜ ਇਹਦਾ ਜੂਸੇਫ ਜਿਹੜਾ ਇਹਦਾ ਡੇਵਿਡ ਦਾ ਸਗਾ ਮਾਮਾ ਹੈ ਜੂਸੇਫ ਬਡਾਲਾ ਜਿਹੜਾ ਹੈ ਉਹ ਸਗਾ ਮਾਮਾ ਡੇਵਿਡ ਦਾ ਤੇ ਡੇਵਿਡ ਇਹ ਪਿੰਡ ਦੇ ਵਿੱਚ ਨੰਗਾ ਨਾਚ ਕਰਾ ਰਹੇ ਨੇ ਜੀ ਨਹੀਂ ਮੈਨੂੰ ਦੱਸੋ ਜਿਹੜਾ ਮੁਤਾਫਰੂ ਬੰਨੂ ਉਹ ਪੰਜਾਬ 'ਚ ਰਹਿੰਦਾ ਉਹ ਦਿੱਲੀ ਵੀ ਕਾਰੋਬਾਰ ਹੈ ਤੁਹਾਨੂੰ ਪਤਾ ਮੈਂ ਤੈਨੂੰ ਕਿੰਨਾ ਵੀ ਵੀਰ ਆਪਣੇ ਪਿੰਡ ਦੀ ਤੁਸੀਂ ਸਿਆਸਤ ਸੰਭਾਲ ਆਹੀਂ ਛੱਡੀ ਪਾਰਟੀ 바ਜੀ ਛੱਡੀ ਪਰ ਪਿੰਡ ਦਾ ਅਧਜਮਰਾ ਕੋਈ ਨੁਕਸਾਨ ਨਾ ਕਰੇ ਪੈਸੇ ਤੇ ਜ਼ੋਰ ਤੇ ਲੋਕ ਬਿਲਕੁਲ ਪੈਸੇ ਜ਼ੋਰ ਤੇ ਜੀ ਪੈਸੇ ਤੇ ਜ਼ੋਰ ਤੇ ਹਕੂਮਤ ਜ਼ੋਰ ਤੇ ਪੈਸੇ ਤੇ ਜ਼ੋਰ ਤੇ ਸਰਕਾਰਾਂ ਦੀ ਸਹੈ ਤੇ ਹੋਣੀ ਜੇ ਨਹੀਂ ਕਾਰਵਾਈ ਹੁੰਦੀ ਤੁਸੀਂ ਦੌਰ ਚਲੋ ਜੀ ਅਹੀਂ ਅੱਗੇ ਆਪਣੇ ਅਸੀਂ ਆਪਣੀਆਂ ਆਪਣੇ ਦੁਜਮਰਾ ਅਗਲੇ ਆਪਣੇ ਦਾਨੀ ਦੀ ਤੈਅ ਕਰਾਂਗੇ ਠੀਕ ਹੈ ਠੀਕ ਹੈ ਠੀਕ ਹੈ ਚਲੋ ਜੀ ਅੱਜ ਆਈਏ ਭਾਜੀ ਮੌਕੇ ਤੇ ਕੀ ਹੋਇਆ ਵੇਖਾਂਗੇ ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਜਾਂਦੀ ਹੈ ਜਿਹੜਾ ਗੋਲੀ ਚਲਾਈ ਕਿਹਨੇ ਗਿਆ ਹੈ ਹੈ ਪਿੰਡ ਦੇ ਬਟਾਲਾ ਹੈ ਗਿਆ ਭਿੱਟੇ ਵੱਡ ਗੋਲੀ ਕਿਹਨੇ ਚਲਾਈ ਪਰਿਵਾਰ ਵਾਲਾ ਕੋਈ ਦੱਸਣਾ ਡੇ ਵੱਡਿਆ ਕੋਈ ਬੰਦਾ ਉਹਨੇ ਚਲਾਈ ਆ ਕੋਈ ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ ਇੱਕ ਤਾਂ ਬੰਦੇ ਹਾਲ ਹਾਲ ਦੇ ਹਾਲਾ ਠੀਕ ਹੈ ਜੇ ਬੰਦੇ ਮੋਢੇ ਤੇ ਗੋਲੀ ਵੱਜੀ ਆ ਉਹ ਤਾਂ ਉਹ ਠੀਕ ਹੈ ਕੋਈ ਗੱਲ ਨਹੀਂ ਸਵੇਰੇ ਭਾਜੀ ਜੋ ਵੀ ਕਾਰਵਾਈ ਪੈਂਦੀ ਆ ਅਫਸਰਾਂ ਦੇ ਨੋਟਿਸ ਤੇ ਲਿਆ ਆ ਕੇ ਨਾ ਕਾਰ ਵੀ ਕਰਦਾਂਗੇ ਹਾਂਜੀ ਕਿੰਨੇ ਜਾਨਾਂ ਤੇ ਗੋਲੀ ਲੱਗੀ ਪਤਾ ਲੱਗਾ ਕਿ ਕੋਈ ਜਾਨਾ ਹੀ ਆ ਬਸ ਹੀ ਉਹ ਦਿਲਬਾਖ ਸਿੰਘ ਕਾਰਨ ਕੀ ਦੱਸਿਆ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ ਉਹ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ ਹਾਂਜੀ ਸਰ ਜੀ ਇਹੋ ਹੀ ਬਸ ਨਸ਼ੇਦ ਹੋ ਇਹਨਾਂ ਦਾ ਥੋੜਾ ਜਿਹਾ ਪਹਿਲਾਂ ਝਗੜਾ ਚੱਲਦਾ ਇੱਕ ਦੇ ਲੋਕਾਂ ਦੀਆਂ ਤਿਆਂ ਭੈਣਾਂ ਨਾਲ ਜ਼ਬਰ ਜਨਾਬ ਇਹ ਕਰਦਾ ਵਾ ਤੇ ਇਸੇ ਕਾਰਨ ਹੀ ਬਸ ਉਹਨੂੰ ਡੱਕਿਆ ਬਸ ਤੇ ਉਦੋਂ ਦਾ ਇਹਨਾਂ ਨਾਲ ਲਗਤ ਬਾਜੀ ਜੀ ਰਖਦਾ ਏ ਡੇਵਿਡ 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 ਐਮ ਸੀ ਅੱਛਾ ਹਾਂਜੀ ਇਸੇ ਗੱਲ ਹਾਂਜੀ ਇਹੋ ਹੀ ਆ ਜੀ ਇਹਨਾਂ ਦੇ ਆਪਣੇ ਬੰਦੇ ਜਿਹੜੇ ਪਾਲੇ ਇਹਨਾਂ ਨੇ ਮੇਰਾ ਦਲਬੀਰੋ ਨਾਮ ਹੈ ਕਿਹੜਾ ਪਿੰਡ ਆ ਆਏ ਹੋਈ ਆ ਵੀ ਸਾਡਾ ਘਰ ਤੇ ਇੱਥੇ ਚੱਲੀ ਆ ਕੀ ਗੱਲ ਹੋਈ ਸੀ ਪਤਾ ਨਹੀਂ ਕੀ ਗੱਲ ਉਹ ਵਿਆਹ ਆਇਆ ਤੇ ਆਪਾਂ ਤੇ ਅੰਦਰ ਸੁੱਤੇ ਮੇਰਾ ਬੰਦਾ ਥੋੜਾ ਕਨਚਾ ਨੁਸ਼ਾ ਪੀਂਦਾ ਤੇ ਆਪਾਂ ਅੰਦਰ ਬੜੇ ਆ ਆਪਾਂ ਚੱਲਦੇ ਵੀ ਵੇਖੀ ਆ ਤੇ ਉਹ ਵਿਚਾਰੇ ਬੜੀ ਦੁਨੀਆ ਨਿਕਲਾਈ ਤੇ ਉਹ ਵਿਚਾਰੇ ਆ ਬੜੇ ਹੈ ਉਹਨੇ ਡੇ ਬਟਨੇ ਚਲਾਈ ਆ ਇਹਦੇ ਮੌਕੇ ਤੇ ਆਇਓ ਆਹੋ ਸਾਰੇ ਜਣੇ ਫੇਰ ਬਾਹਰ ਲੱਗ ਕੇ ਬੜੀ ਆ ਫੇਰ ਚਲਾ ਗਿਆ ਵਾ ਫੇਰ ਬੜੀ ਬੜਕਾ ਮਾਤੇ ਪੁਡੀਆਂ ਕੁਡੀਆਂ ਸਾਬ ਅੰਦਰ ਵਾਟੀਆਂ ਭੱਜ ਭੱਜ ਕੇ ਫੇਰ ਨਾ ਚਲਾ ਆਹ ਕੋਣ ਆ ਅੱਥੋਂ ਦਾ ਰਾਨ ਮਲਾ ਦੋਤਾ ਦਾ ਦੇ ਮਗੋਣਾ ਇੱਥੋਂ ਦਾ ਉਹਦੇ ਦਲਬਾਗ ਦੇ ਉੱਤੇ ਕਿਉਂ ਕੀ ਹਾਂ ਹਾਂ ਪਤਾ ਨਹੀਂ ਕੋਈ ਪਿਛਲਾ ਕੋਈ ਗੱਲ ਗੁਲਗ ਹੋਗੀ ਪਤਾ ਨਹੀਂ ਕੀ ਗੱਲ ਹੈ ਗੋਲੀ ਕਿੰਨੇ ਕ ਚਲੀਆਂ ਗੋਲੀਆਂ ਉਹ ਤਿੰਨ ਚਾਰ ਚਲਾ ਦਿੱਤੀਆਂ ਤੇ ਉੱਥੇ ਘਰ ਵੀ ਫੇਰ ਬਾਹਰ ਲੈ ਕੇ ਆਵਾ ਗੋਲੀ ਲੱਗੀ ਕਿੱਥੇ ਉਹਦੇ ਦਬਾਦ ਇੱਥੇ ਮੋੜੇ ਤੇ ਲੱਗ ਗਈ ਵਿਚਾਰੇ ਦੇ ਦੋ ਲੱਗ ਗਈਆਂ ਇਹ ਰੰਜਿਸ਼ ਕੀ ਤੁਹਾਡੀ ਹਾਂ ਰੰਜਿਸ਼ ਕੀ ਪਤਾ ਨਹੀਂ ਮੈਨੂੰ ਦੇ ਨਾਲ ਪਤਾ ਨਹੀਂ ਮੈਨੂੰ ਕੀ ਤੇ ਆਪਾਂ ਤੇ ਬਾਹਰ ਨਿਕਲੇ ਸੁੱਤੇ ਪਏ ਤੇ ਮੈਂ ਤੇ ਪੁਲਿਸ ਕੋਲ ਤੋਂ ਆਈ ਬਾਜਾ ਕਿੰਨੇ ਚਿਰ ਡੈਟ ਆਈ ਆ ਇਹ ਮੰਗੀ ਕਰਦੇ ਆਂ ਅਹੀਂ ਆਨੇ ਇਹਨੂੰ ਕੱਢ ਦੋ ਬਾਹਰ ਕੱਢ ਦੋ ਸਾਨੂੰ ਮਾਰਦੇ ਇਹਨਾਂ ਲੋਕਾਂ ਨੂੰ ਗਰੀਬਾਂ ਨੂੰ ਚੱਲ ਕੱਢੋ ਇਹਨੂੰ ਹਮ ਮਨ ਤੇ ਅੱਗੇ ਕੋਸ਼ ਹੋ ਗਈ ਅਹੀਂ ਇਹ ਇਹ ਜਰਦੀ ਅਹੀਂ ਤੇ ਅੰਦਰ ਲੰਮੇ ਪਏ ਨਾ ਨਾ ਕੰਨੀ ਆਉਂਦਾ ਤੇ ਜਰਦੀ ਗੋਲੀਆਂ ਦੀ ਆਵਾਜ਼ ਸੁਣੀ ਜਦੋਂ ਸਾਰੇ ਲੋਕੀ ਬਾਹਰ ਨਿਕਲੇ ਆ ਤੇ ਬਾਹਰ ਨਿਕਲੇ ਤੇ ਜਦੋਂ ਗੋਲੀਆਂ ਦੀ ਸੁਣੀ ਆਵਾਜ਼ ਤੋਹ ਦਲਬਾਹ ਸਿੰਘ ਆ ਮੁੰਡਾ ਜਿਹਦੇ ਗੋਲੀਆਂ ਵਜੇ ਕਿਉਂ ਮਾਰੀਆਂ ਕਿੰਨੂੰ ਇਹ ਸਰ ਜੀ ਹੁਣ ਕੀ ਪਤਾ ਕੀ ਗੱਲ ਹੋਈ ਕੀ ਨਹੀਂ ਅਸੀਂ ਤਾਂ ਸੁੱਤੇ ਆ ਉਹ ਦਵਾਰਾ ਕਿਦੇ ਵਿਆਹੋਂ ਆਇਆ ਕਿ ਜਾਂ ਠੇਕੇਦਾਰੀ ਕਰਦਾ ਜੀ ਜਾਂ ਕੰਮ ਤੋਂ ਆਇਆ ਇੱਥੇ ਗੱਡੀ ਲਾਉਣ ਤੇ ਉਹ ਗੱਡੀ ਲਾਉਣ ਰਿਹਾ ਏ ਇਹ ਦੋ ਜਣੇ ਆਏ ਆ ਮੋਟਰਸਾਈਕਲ ਤੇ ਇਹ ਨਾਉਂਦੇ ਗੋਲੀਆਂ ਮਾਰਨੀ ਸਿੱਖੀ ਕਿਹਨੇ ਕਿਹਨੇ ਇੱਧੇ ਵਟਣੀ ਆ ਹੋਰ ਗੋੜੀ ਤੇ ਵਰਨਾ ਉਹਦੇ ਨਾਲ ਨਹੀਂ ਸਰਜੀ ਪਤਾ ਕੌਣ ਹੈ ਗੱਡੀ ਗੱਡੀ ਜਾਏ ਮੂੰਹ ਬੱਦੇ ਸਰਜੀ ਮੋਟਰਸਾਈਕਲ ਤੇ ਸਰਜੀ ਮੋਟਰਸਾਈਕਲ ਤੇ ਕਿੰਨੇ ਦਾ ਸਮਾਂ ਆਇਆ ਇਹ ਸਰਜੀ ਸਮਾਂ 10000 ਦਾ اٹਕਦਾ ਸਰਜੀ 8 ਕਿ ਦਾ ਟਾਈਮ ਆਗਾ ਸਰਜੀ ਹਾਂਜੀ ਇੰਨਾ ਕਿ ਟਾਈਮ ਆਗਾ 8 ਕਿ ਤੂੰ ਕਿੰਨੇ ਕਿ ਫੇਰ ਹੋ ਗਿਆ ਇਥੇ ਫੇਰ ਸਰਜੀ 4 ਤੇ ਇੱਥੇ ਹੋਏ ਜੋ ਬਨਾਲੀ ਦੇ ਵੱਖਰੇ ਸਰਜੀ ਬਾਅਦ ਚ ਉਹ ਸਹੀ ਮੋਕੇ ਤੇ ਪੁਲਿਸ ਲੇਟ ਆਈ ਸਰਜੀ ਤੇ ਕੋਈ ਕੋਲ ਬ੍ਰੰਧ ਹੋਏ ਸਰਜੀ 2 ਰੋਂਦ ਜਿਹੜੇ ਚਲਾਏ ਨਾ ਤਿੰਨਗੇ ਬਣੀ ਦੋ ਲੱਭੇ ਸਰਦੀ ਪੁੱਛੋ ਹਾਂਜੀ ਠੀਕ ਹੈ